ਬੈਸਟ ਜਰਨਲਿਜ਼ਮ ਪਰਫੈਕਟ ਨਿਊਜ਼ ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਸਾਡੇ ਇਸ ਚੈਨਲ ਦੇ ਉੱਤੇ ਤੁਹਾਨੂੰ ਰੋਜ਼ਾਨਾ ਪੰਜਾਬ ਸਰਕਾਰ ਦੀਆਂ ਜੋ ਵੀ ਨਵੀਂ ਅਪਡੇਟ ਅਤੇ ਨਿਊਜ਼ ਆਉਣਗੀਆਂ, ਉਸ ਦੇ ਬਾਰੇ ਪੂਰੀ ਜਾਣਕਾਰੀ ਸਾਡੇ ਚੈਨਲ ਉੱਤੇ ਦੇਖਣ ਨੂੰ ਮਿਲਦੀ ਰਹੂਗੀ। ਸਭ ਤੋਂ ਪਹਿਲੀ ਨਿਊਜ਼ ਤੁਹਾਡੇ ਲਈ ਹੈ, ਜੋ ਕਿ ਹੈ ਸਰਕਾਰ ਨੂੰ ਟੈਕਸ ਅਦਾ ਕਰਨ ਵਾਲੇ ਵਪਾਰੀਆਂ ਦੀ ਭਰਪਾਈ ਕਰਨੀ ਚਾਹੀਦੀ ਹੈ। ਨਾਨਾ ਅਤੇ ਗਰਗ ਵੱਲੋਂ ਇਸ ਚੀਜ਼ ਤੇ ਬਿਆਨ ਆਏ ਨੇ। ਅਗਲੀ ਖਬਰ ਜੋ ਕਿ ਹੈ ਨਰਿੰਦਰ ਮੋਦੀ ਦੀ ਫਤਿਹ ਰੈਲੀ ਦੌਰਾਨ ਜੋ ਕਿ ਜਲੰਧਰ ਦੇ ਵਿੱਚ ਹੋਈ ਸੀ, ਉਸ ਉੱਤੇ ਜੋ ਬਿਆਨ ਨੇ, ਇੰਡੀਆ ਗੱਠਜੋੜ ਭ੍ਰਿਸ਼ਟਾਚਾਰੀਆਂ ਦਾ ਟੋਲਾ ਹੈ, ਸਾਡੀ ਸਰਕਾਰ ਸਮੇਂ ਹੀ ਅਰਥ ਵਿਵਸਥਾ ਵਿੱਚ ਜੋ ਸੁਧਾਰ ਆਏ ਸਨ। ਪੰਜਾਬ ਵਿੱਚ ਗਰਮੀ ਨੂੰ ਲੈ ਕੇ ਜੋ ਹੈ ਬਹੁਤ ਕਹਿਰ ਮਚਿਆ ਹੋਇਆ ਹੈਗਾ, ਜਿਸ ਵਿੱਚ ਕਿ ਸ਼ਹਿਰਾਂ ਦਾ ਜੋ ਤਾਪਮਾਨ ਆ 45 ਡਿਗਰੀ ਤੱਕ ਪਹੁੰਚ ਗਿਆ ਗਾ। 12 ਵਜੇ ਤੋਂ ਬਾਅਦ ਹੁਣ ਘਰ ਤੋਂ ਬਾਹਰ ਨਿਕਲਣਾ ਲੋਕਾਂ ਲਈ ਹੋਇਆ ਹੈ ਮੁਸ਼ਕਿਲ ਅਤੇ ਇਹੀ ਜੋ ਹੈ ਤਾਪਮਾਨ ਹੁਣ 45 ਤੋਂ ਵੱਧ ਕੇ 47 ਡਿਗਰੀ ਤੱਕ ਵੀ ਜਾ ਸਕਦਾ ਹੈ। ਨਗਰ ਕੌਂਸਲ ਦੇ ਚੋਣ ਜ਼ਾਬਤੇ ਦੌਰਾਨ ਸਟੇਅ ਲੱਗੀ ਨਿੱਜੀ ਜ਼ਮੀਨ ਤੇ ਕਮਿਊਨਿਟੀ ਸੈਂਟਰ ਦੀ ਉਸਾਰੀ ਕਰਵਾਉਣ ਦੇ ਦੋਸ਼ ਲਗਾਏ ਗਏ ਨੇ। ਪ੍ਰਸ਼ਾਸਨ ਨੇ ਚੋਣ ਕਮਿਸ਼ਨ ਦੇ ਇਸ ਦਖਲ ਤੋਂ ਬਾਅਦ ਸਾਰਾ ਕੰਮ ਬੰਦ ਕਰਵਾ ਦਿੱਤਾ ਸੀ। ਅੱਜ ਤੋਂ ਖੁੱਲ੍ਹਣਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਕਿਵਾੜ। ਪੰਜ ਪਿਆਰਿਆਂ ਦੀ ਅਗਵਾਈ ਹੇਠ ਲਗਭਗ 3500 ਤੋਂ ਵੱਧ ਸ਼ਰਧਾਲੂਆਂ ਦਾ ਪਹਿਲਾ ਜੱਥਾ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਵਾਸਤੇ ਹੋਇਆ ਹੈਗਾ ਰਵਾਨਾ। ਅਗਲੀ ਨਿਊਜ਼ ਜੋ ਹੈ ਜਲੰਧਰ ਸ਼ਹਿਰ ਦੀ। ਜਲੰਧਰ ਸ਼ਹਿਰ 'ਚ ਵਧਿਆ ਆਮ ਆਦਮੀ ਪਾਰਟੀ ਦਾ ਪਰਿਵਾਰ। ਸੀਐਮ ਭਗਵੰਤ ਦੁਆਰਾ ਜੋ ਅਗਵਾਈ ਹੋਈ ਸੀ, ਉਸ ਵਿੱਚ ਕਾਂਗਰਸ ਤੇ ਭਾਜਪਾ ਦੇ ਕਈ ਆਗੂਆਂ ਨੇ ਫੜਿਆ ਆਮ ਆਦਮੀ ਸਰਕਾਰ ਦਾ ਪੱਲਾ। ਕਈ ਹੋਰ ਆਗੂ ਵੀ ਹੋਏ ਸਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਸੀਐਮ ਭਗਵੰਤ ਮਾਨ ਵੱਲੋਂ ਅੱਜ ਮਾਝੇ ਦੇ ਕੰਪੇਨ ਅੰਮ੍ਰਿਤਸਰ ਤੇ ਤਰਨਤਾਰਨ ਦੇ ਰੋਡ ਸ਼ੋਅ ਨੂੰ ਕਰਨਗੇ ਸੰਬੋਧਨ। ਇਸ ਵਿੱਚ ਆਪ ਉਮੀਦਵਾਰ ਕੁਲਦੀਪ ਸਿੰਘ ਤੇ ਲਾਲਜੀਤ ਸਿੰਘ ਲਈ ਜੋ ਹੈ ਵੋਟਾਂ ਮੰਗਣ ਦਾ ਹੋਵੇਗੀ ਪ੍ਰਚਾਰ। ਅਗਲੀ ਖਬਰ ਜੋ ਤੁਹਾਡੇ ਲਈ ਹੈ ਕਿ ਲੋਕ ਸਭਾ ਚੋਣਾਂ ਦਾ ਅੱਜ ਛੇਵਾਂ ਪੜਾਅ ਹੋ ਚੁੱਕਿਆ ਹੈ ਸ਼ੁਰੂ। ਇਸ ਪੜਾਅ ਦੇ ਵਿੱਚ ਹਰਿਆਣਾ ਤੇ ਦਿੱਲੀ ਸਣੇ 6 ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ 58 ਸੀਟਾਂ ਦੇ ਉੱਤੇ ਹੋਵੇਗੀ VOTING ਜਾਰੀ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਰੋਜ਼ਾਨਾ ਇੱਦਾਂ ਦੇ ਨਵੇਂ-ਨਵੇਂ ਅਪਡੇਟ ਤੇ ਨਿਊਜ਼ ਜਾਣਨ ਦੇ ਲਈ ਸਾਡੇ ਚੈਨਲ ਨੂੰ, ਪੇਜ ਨੂੰ, ਅਕਾਊਂਟ ਨੂੰ ਫੋਲੋ ਕਰਨਾ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਸਾਡੇ ਇਸ ਚੈਨਲ ਤੇ ਜੇਕਰ ਤੁਸੀਂ ਆਪਣੀ ਨਿਊਜ਼ ਪਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਆਪਣੀ ਨਿਊਜ਼ ਸਾਡੇ ਚੈਨਲ ਤੇ ਸਾਨੂੰ ਦੱਸ ਕੇ ਪਵਾ ਸਕਦੇ ਹੋ।